ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆਗੇ ਵੀਰੇ ਕੋਲੇ, ਤਾਜੀ ਸੂਈ ਵੈੜ ਆ, ਚੰਗੀ ਝੋਟੀ ਆ ਵੀਰਿਓ, ਤਾਜ਼ੀਆਂ ਸੂਈਆਂ ਨੇ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ।
ਵਧੀਆ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਮੇਰਾ ਮੇਜਰ ਸਿੰਘ ਜੀ।
ਠੀਕ ਆ ਜੀ।
ਪਿੰਡ ਆਪਣਾ ਪੰਡੋਰੀ ਵੜੈਚ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਜੀ।
ਠੀਕ ਆ ਜੀ। ਅੰਮ੍ਰਿਤਸਰ ਆ ਗਿਆ ਹਨਾ ਜੀ।
ਹਾਂਜੀ, ਮਜੀਠਾ ਰੋਡ ਦੇ ਉੱਤੇ ਆਪਣਾ ਪਿੰਡ ਆ।
ਬਿਲਕੁਲ।
ਹਾਂਜੀ
ਤਾਂ ਵੀਰ ਜੀ ਤਿੰਨ ਪਸ਼ੂ ਆ ਗਏ ਕੋਲੇ?
ਹਾਂਜੀ ਹਾਂਜੀ, ਤਿੰਨ ਜੇ, ਇੱਕ ਗਾਂ ਜੇ ਤੇ ਦੋ ਮਹੀਆਂ ਜੇ।
ਹਾਂਜੀ, ਠੀਕ ਆ ਜੀ।
ਹਾਂਜੀ, ਚੰਗੇ ਰਿਕਾਰਡ ਵਾਲੀਆਂ ਜੀ।
ਤਾਂ ਚੰਗੇ ਪਸ਼ੂ ਹਨਾ ਜੀ, ਨਸਲ ਜਾਤ ਨਸਲ ਵਾਲੀ ਵੈੜ ਆ ਵੀਰਿਓ, ਤੇ ਚੰਗੀਆਂ ਮਈਆਂ ਸੂਈਆਂ।
ਹਾਂਜੀ ਹਾਂਜੀ,
ਤੇ ਰੇਟ ਵੀਰ ਜੀ ਜਾਇਜ਼ ਆ?
ਜਾਇਜ਼, ਬਿਲਕੁਲ ਜਾਇਜ਼ ਆ, ਤੋਕੜਾਂ ਦੇ ਭਾਅ ਆ।
ਠੀਕ ਆ ਜੀ, ਠੀਕ ਹੈ ਜੀ, ਰੇਟ ਉੜਦੀਆਂ ਵਾਲੇ ਆ।
ਹਾਂ
ਠੀਕ ਹੈ ਜੀ। ਤਾਂ ਪਹਿਲੇ ਨੰਬਰ ਤੇ ਵੈੜ ਵੀਰੇ, ਇਹਦੇ ਬਾਰੇ ਦੱਸ ਦੀ ਕਿੰਨਾ ਦੁੱਧ ਆ?
ਵੀਰ ਜੀ, ਵੈੜ ਕੋ 16 ਕਿਲੋ ਠੰਡਾ ਮਿਣਵਾ ਦੁੱਧ ਆ, ਠੰਡੀ ਸੀਲ ਆ, ਐ ਕੋਈ ਲੋੜ ਨਹੀਂ ਨਿਆਣੇ ਦੀ, ਕੋਈ ਰੱਸੀ ਦੀ ਨਹੀਂ।
ਮਿਨੀਮਮ ਦੁੱਧ 16 ਲੀਟਰ।
ਵੇਖੋ ਤੇ ਇਹਦੇ ਮਗਰ ਬੱਚਾ ਵੇਖੋ, ਇਹ 10-12 ਦਿਨਾਂ ਦਾ ਕੱਡਾ ਤਗੜਾ ਬੱਚਾ ਜੀ।
ਠੀਕ ਹੈ ਜੀ। ਵੀਰੇ ਬੱਚਾ ਕੀ ਇਹਦਾ ਆ ਗਿਆ? ਠੀਕ ਹੈ ਜੀ,
ਬੱਚਾ ਗਾਂ ਨੇ ਬਹੁਤ ਵੱਡਾ ਦਿੱਤਾ। ਵੇਖੋ, ਜੇ ਕਿਤੇ ਵੱਛੀ ਹੁੰਦੀ ਤੇ ਗਾਂ ਹੀ ਲੱਖ ਰੁਪਏ ਦੀ ਫਿਰ।
ਠੀਕ ਹੈ। ਬੱਚਾ ਚੰਗਾ ਹਨਾ, ਬਿਲਕੁਲ ਬਰੀਡ ਦੀ ਹੁੰਦੀ ਹੈ ਫਿਰ। ਬਿਲਕੁਲ। ਤਾਂ ਹੁਣ ਇਸ ਟਾਈਮ 16 ਲੀਟਰ ਆ ਜੀ।
ਹਾਂਜੀ ਹਾਂਜੀ,
ਠੀਕ ਆ ਜੀ। ਤਾਂ ਖੋਲੀਏ ਵੀਰ ਜੀ, ਤੋਰਾ ਵਿਖਾਈਏ।
ਖੋਲੋ
ਹੈ ਸੀਲ ਸਲਾਗਾ ਵੀਰਿਓ, ਜਾਤ ਨਸਲ ਆ, ਬਾਕੀ ਵੱਡੇ ਪੱਲੇ 'ਚ ਆ ਗਈ ਆ।
ਐ ਬਿਲਕੁਲ ਜੀ।
16 ਲੀਟਰ ਇਸ ਟਾਈਮ ਸਟਾਰਟਿੰਗ ਆ।
ਹਾਂਜੀ ਹਾਂਜੀ,
ਤਾਂ ਬੇਲ ਬੂਲ ਦੀ ਵੀ ਲੰਮੀ ਆ ਕਾਫੀ ਹਨਾ ਜੀ। ਤਾਂ ਬਰੀਡ ਆ ਵੀਰਿਓ, ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ। ਬਾਕੀ ਲੇਵਾ ਲੂਵਾ ਚੰਗਾ ਸ਼ਾਨਦਾਰ ਲੱਗਿਆ ਵੀਰਿਓ, ਫੱਟੀਦਾਰ ਲੇਵਾ ਆ ਗਿਆ। ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰਿਓ ਕੱਦ ਕਾਠ ਵੀ ਵੱਡੇ ਕੱਦ ਕਾਠ ਦੀ ਆ।
ਵੱਡਾ। ਹਾਂਜੀ ਹਾਂਜੀ, ਇੱਕ ਨੰਬਰ, ਇੱਕ ਨੰਬਰ, ਪੋਲੀ ਰੂੰ ਵਰਗੀ ਤਾਂ ਐ ਚਵਾ ਇੱਕ ਨੰਬਰ।
ਚਵਾ ਆ ਇੱਕ ਨੰਬਰ ਵੀਰੇ। ਠੀਕ ਹੈ ਜੀ। ਸੋਹਣੀ ਵੈੜ ਹੈਗੀ, ਫੁੱਲ ਬਰੀਡ ਆ ਗਈ ਆ, ਵੱਡੇ ਪੱਲੇ 'ਚ ਆ ਗਈ ਆ ਜੀ।
ਹਾਂਜੀ
ਠੀਕ ਹੈ ਜੀ। ਤੋਰ ਦਿਓ, ਲੰਮੀ ਤੋਰ ਦਿਓ ਵੀਰ ਜੀ। ਠੀਕ ਹੈ ਜੀ। ਥਣ ਦੀ ਕੁਆਲਿਟੀ ਤੋਂ, ਲੇਵੇ ਤੋਂ ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਵੀਰਿਓ ਬਹੁਤ ਹੀ ਜ਼ਿਆਦਾ ਚੰਗੀ ਵੈੜ ਆ ਜਿਹਨੂੰ ਕਹਿ ਲਈਏ।
ਹਾਂਜੀ ਹਾਂਜੀ,
ਵੀਰ ਜੀ ਦੁੱਧ ਫਿਰ ਹਜੇ ਤਾਂ ਫਿਰ ਤਾਜ਼ੀ ਆ ਹਨਾ, ਆ ਇੰਨਾ ਦੁੱਧ ਦਾ ਚਵਾਉਣਾ ਚਾਹੀਦਾ ਇਹਨੂੰ ਜੀ।
ਦੁੱਧ 20 ਕਿਲੋ ਲਾਗੇ ਬੰਨੇ ਕਰੂਗੀ। ਹਾਂਜੀ, ਹੁਣ ਗਾੜੀ ਰੁੱਤ ਚੰਗੀ ਆ।
ਸਟਾਰਟਿੰਗ ਬੋਲਾ ਚੰਗਾ ਜੀ।
ਹਾਂਜੀ,
ਠੀਕ ਹੈ, ਬੰਦ ਦਿਓ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਵੈੜ ਕਿੰਨੇ ਦੀ ਆ ਦੇ ਦੇਣੀ ਹੁਣ ਇਹ?
ਮੁੱਲ ਨਿੱਕਾ ਜਿਹਾ ਹੀ ਆ, 60,000 ਦੀ ਦੇ ਦਈਏ।
ਨਿਗਾਹ ਜਿਹੀ 60 ਦੀ ਆ।
ਹਾਂਜੀ, ਉਹਦਾ ਤੇ ਵੈੜ ਤੇ 70 ਦੀ ਆ, ਹੈ ਕਿ ਨਹੀਂ?
ਠੀਕ ਹੈ, 70 ਦੀ ਬਿਲਕੁਲ ਮੰਨਣਯੋਗ ਹੈ ਜੀ।
ਤੁਸੀਂ ਵੀ ਵੀਡੀਓ ਬਣਾਉਂਦੇ ਜੇ ਰੋਜ਼,
ਹੈਗੀ ਵੀਰੇ, ਹੈਗੀ। ਹਜੇ ਤਾਂ ਇਹਨੇ ਫਿਰ ਮੈਲਾ ਵਗੈਰਾ ਕਦੋਂ ਮਾਰਨਾ, ਦੁੱਧ ਵੀਰੇ ਚੰਗਾ ਕਰ ਜੂ ਹਨਾ, ਹਜੇ ਤਾਂ ਤਾਜ਼ੀ ਆ ਫਿਰ।
ਚੰਗਾ ਕਰ ਜੂਗੀ। ਹਾਂਜੀ, ਤਾਜੀ। ਹਾਂਜੀ ਹਾਂਜੀ, ਵੇਖੋ ਚੱਡਾ ਵੇਖੋ,
ਠੀਕ ਆ ਜੀ। ਹੁਣ ਹਾਂ ਨਾ 60 ਦੀ ਹੋ ਜੂ ਵੀਰੇ।
60,000 ਦੀ ਹਾਂ ਨਾ ਦੇ ਦਾਂਗੇ, ਘਟਾਉਣ ਵਧਾਉਣ ਵਾਲਾ ਕੰਮ ਹੀ ਨਹੀਂ ਆ।
ਠੀਕ ਆ ਜੀ। ਬਾਕੀ ਕੋਈ ਫੋਨ ਲਾ ਲੇ ਕੋਈ ਨਾ ਯਾਰ ਹਨਾ ਜੀ।
ਕੋਈ ਫੋਨ ਲਾਵੇ ਯਾਰ, ਕਰ ਦਾਂਗੇ ਮਾਨਤਾਨ, ਕਰਾਂਗੇ ਮਾਨਤਾਨ।
ਨਹੀਂ ਰੇਟ ਜਾਇਜ਼ ਆ ਵੀਰੇ, ਮੰਗਣ ਨੂੰ ਭਾਵੇਂ ਇਹੋ ਜਿਹੀ ਵੈੜ ਦਾ 75 70 ਮੰਗ ਲਏ ਹਨਾ,
ਜੋ ਮਰਜ਼ੀ ਮੰਗ ਲਓ, ਵੇਚਦੀਆਂ 70 70 ਹਜ਼ਾਰ ਦੀਆਂ, ਜਿੱਡੀ ਵੈੜ ਹੈ ਵੇਖੋ।
ਇਹ ਵੈੜ ਆ, ਬਰੀਡ ਆ।
ਹਾਂਜੀ,
ਤਾਂ ਬਾਕੀ ਵੀਰ ਜੀ ਹੁਣ 60 ਚੋਂ ਮਾਨਤਾਨ ਕਰ ਦਿਓ।
60 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਵੀਰੇ।
ਹਾਂਜੀ, ਆ ਗਈ ਨੀਲੀ ਰਾਵੀ।
ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ, ਨੀਲੀ ਰਾਵੀ ਚ ਆ ਗਈ ਹਨਾ ਜੀ।
ਹਾਂਜੀ ਹਾਂਜੀ, ਸੂਈ ਆ, ਮਗਰ ਕੱਟੀ ਜੇ ਨੀਲੀ ਦੀ।
ਇਹ ਵੀ ਸੂਈ ਹੈ ਵੀਰੇ, ਕੱਟੀ ਵੀ ਨੀਲੀ ਦੀ ਪਾ ਲਈ ਇਹਨੇ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰੇ, ਉਹ ਬੱਚਾ ਵੀ ਚੰਗੇ ਸੀਮਨ ਦਾ ਪਾ ਲਿਆ ਇਹਨੇ, ਨੀਲੀ 'ਚ ਕੱਟੀ ਆ ਗਈ ਆ, ਆਪ ਵੀ ਚੰਗੀ ਝੋਟੀ ਆ, ਸਿੰਗ ਸੁੰਗ ਚੰਗਾ ਲੱਗਿਆ, ਸੋਹਣੀ ਝੋਟੀ ਆ।
ਆ ਵੇਖੋ ਕੱਟੀ ਕਿੱਡੀ ਸੋਹਣੀ। ਹਾਂਜੀ,
ਖੋਲੋ ਵੀਰ ਜੀ। ਹੁਣ ਕਿੰਨਾ ਵੀਰ ਜੀ ਇਹਦੇ ਥੱਲੇ ਸਟਾਰਟਿੰਗ ਹੈ, ਬੋਲੋ।
ਇਹਦੇ ਕੋਲ 13 ਕਿਲੋ ਹੋਊਗਾ ਦੁੱਧ।
ਵੇਖੋ ਵੀਰੇ, ਉਹ ਹਵਾਨੇ ਦੇ ਨਾੜਾਂ ਨੂੰ ਨਾ ਚੈੱਕ ਕਰ ਲਓ, ਬੋਲਾ ਲਾ ਲਓ।
ਦੁੱਧ ਲਾ ਲਓ, ਬੋਲਾ ਲਾ ਲਓ, 13 ਕਿਲੋ ਹੋਊਗਾ ਬਰਾਬਰ ਹੈ।
ਬਿਲਕੁਲ 13 ਕਿਲੋ ਆ ਜੀ। ਤਾਂ ਵੇਖੋ ਵੀਰੇ, ਉਹ ਤੋਰਾ ਚੈੱਕ ਕਰ ਲਿਓ, 13 ਕਿਲੋ ਸਟਾਰਟਿੰਗ ਆ, ਮਗਰ ਵੀ ਕੱਟੀ ਆ ਗਈ ਆ ਤੇ ਲੇਵਾ ਬੜਾ ਸ਼ਾਨਦਾਰ ਲੱਗਿਆ। ਵੇਖੋ ਵੀਰਿਓ, ਐ ਥੱਬੇ ਥੁੱਬੇ ਲਾਏ ਆ ਵੀਰਿਓ, ਕਲਾਵੇ ਪਾਏ ਆ, ਵੱਡੀ ਝੋਟੀ ਆ, ਨੀਲੀ ਰਾਵੀ ਚ ਆ ਗਈ ਆ ਜੀ।
ਪਾਈ ਕਿ ਨਹੀਂ ਪੰਡ ਮੂੰਹ ਵੇਖੋ। ਹਾਂਜੀ,
ਲੇਵਾ ਦੱਸੀ ਜਾਂਦਾ, ਨਿਸ਼ਾਨੀਆਂ ਦੁੱਧ ਵਾਲੀਆਂ, ਫੇਸ ਕੁਆਲਿਟੀ ਤੇ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਚੰਗੀ ਆ ਵੀਰਿਓ, ਸ਼ਾਂਤਰੇ ਸੁਭਾਅ ਦੀ ਆ।
ਐ ਵੀ ਠੰਡੀ ਧੀਰੀ ਵੇਖੋ, ਜਿੱਦਾਂ ਮਰਜੀ ਗੱਲ ਚ ਲਈ ਫਿਰੋ।
ਬਿਲਕੁਲ ਬਿਲਕੁਲ ਸੀਲ ਸਲਾਗਾ ਜੀ।
ਹਾਂਜੀ
ਥਣ ਵੀ ਸਪੈਸ਼ਲ ਲੱਗਿਆ ਵੀਰੇ, ਚਵਾਈ ਵਾਲਾ ਹੈ ਵੀ ਪਤਲੇ ਚੰਮ ਦੀ।
ਹਾਂਜੀ
ਤਾਂ ਲੇਵਾ ਐ ਸੋਹਣਾ ਲੱਗਿਆ, ਲੇਵਾ ਵਿੱਥ ਵਿੱਥ ਤੇ ਥਣ ਆ ਗਿਆ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਵੀਰਿਓ।
ਹਾਂਜੀ,
ਵੀਰ ਜੀ ਦੁੱਧ ਫਿਰ ਚੰਗਾ ਚਵਾ ਜੂਗੀ ਇਹ।
13 ਕਿਲੋ ਦੁੱਧ ਮਿੰਤੀ ਵਾਲਾ ਠੰਡਾ ਕਰਕੇ ਜੇ ਉਦਾਂ ਝਿੱਗ ਝੁੱਗ ਵਾਲਾ ਭਾਵੇਂ 14 15 ਹੀ ਕਹਿ ਦੋ।
ਠੀਕ ਹੈ ਜੀ, 14-15 ਕਿਲੋ ਹਨਾ।
ਵੇਖੋ ਲੇਵਾ ਵੇਖੋ, ਮੈਂ ਨੂੰ ਇਹ
ਲੇਵਾ ਬਹੁਤ ਜ਼ਿਆਦਾ ਸ਼ਾਨਦਾਰ ਲੱਗਿਆ ਵੀਰੇ, ਦੁੱਧ ਵਾਲੀ ਹੈ ਜੀ।
ਦੁੱਧ ਵਾਲੀ ਨਿਸ਼ਾਨੀਆਂ।
ਵੀਰੇ ਮੁੱਲ ਇਹਦਾ ਕੀ ਕਰ ਲੈਣਾ?
ਮੁੱਲ ਹਾਂ ਨਾ ਕਰ ਦਈਏ, ਮੈਂ ਹੀ ਤਾਂ ਉਹਦਾ ਲੱਖ ਰੁਪਈਏ ਦੀ ਹੈ, ਹੈਗੀ ਕਿ ਨਹੀਂ?
ਹਾਂ ਨਾ ਜੀ, ਬਿਲਕੁਲ ਮੰਨਣਯੋਗ ਆ, ਚੰਗੀ ਆ ਵੀਰੇ, ਹੱਕ ਵੀ ਰੱਖਦੀ ਆ, ਨਸਲ ਆ। ਬੱਚਾ ਵੀ ਨੀਲੀ ਰਾਵੀ ਚ ਵੀਰੇ ਉਹਨੇ ਕੱਟੀ ਪਾ ਲਈ ਆ ਮਗਰ, ਆਪ ਵੀ ਨੀਲੀ ਰਾਵੀ ਚ ਆ, ਸਿੰਗ ਸੁੰਗ ਤੋਂ ਲੈ ਕੇ ਤੇ ਲੇਵੇ ਤੱਕ ਬਹੁਤ ਹੀ ਚੰਗੀਆਂ ਸਫਾਈਆਂ ਲੱਗੀਆਂ।
ਹਜੇ 1 ਘੰਟਾ ਪਿਆ ਜੇ ਚੋਣ ਚ,
ਅੱਛਾ ਜੀ, ਇੱਕ ਘੰਟਾ ਇਹ ਬਾਕੀ ਆ, ਸ਼ਾਮ ਤਾਈਂ ਚਵਾਈ ਹੋਣੀ ਆ।
5 ਵਜੇ ਦੀ ਚਵਾਈ ਆਪਣੀ ਸਵੇਰੇ 5 ਦੀ, ਹੁਣ 5 ਦੀ, ਕਿਤੇ ਮੈਂ ਨੂੰ 1 ਮਿੰਟ ਦਾ ਵੀ ਟਾਈਮ ਨਹੀਂ ਲੱਗਾ ਹੋਊਗਾ।
ਬਿਲਕੁਲ ਬਿਲਕੁਲ ਠੀਕ ਆ ਜੀ। ਨਹੀਂ ਬਿਲਕੁਲ ਬਿਲਕੁਲ ਵੀਰੇ, ਤਾਜੀ ਆ, ਲੇਵਾ ਦੱਸੀ ਜਾਂਦਾ ਜੀ,
ਜਿੱਦਾਂ ਤਾਜੀ ਮੈਂ ਵਾਂ। ਤੇ ਫਿਰ ਚਮੜੀ ਵੇਖੋ, ਕਾਂ ਕਾਗਜ਼ ਵਰਗੀ ਕਿ ਨਹੀਂ?
ਪਤਲੇ ਚੰਮ ਦੀ ਆ ਗਈ। ਬਿਲਕੁਲ। ਕਿੰਨੇ ਦੀ ਵੀਰੇ? ਹਾਂ ਨਾ
95 ਦੇ ਦਈਏ।
95 ਦੀ।
ਹਾਂਜੀ,
ਠੀਕ ਹੈ, ਤਿੰਨ ਛੱਡ ਦਿਓ, 92 ਦੀ। ਹਾਂ ਨਾ
92 ਦੀ ਦੇ ਦਾਂਗੇ, 90 ਦੀ
ਪੂਰੇ 90 ਦੀ। ਹਾਂ ਨਾ ਹਾਂਜੀ, ਜਾਣ ਦਿਓ, ਜਾਣ ਦਿਓ, ਰੇਟ ਜਾਇਜ਼ ਆ ਹਨਾ। ਮੰਗਣ ਵੀਰੇ ਭਾਵੇਂ ਇਹਦਾ ਇੱਕ ਪੰਜ ਮੰਗ ਲਾ ਹਨਾ, ਮੁੱਲ ਜਾਇਜ਼ ਆ।
ਹਾਂ ਨਾ, 90 ਦੀ, 90 ਚੋਂ ਆ ਇੱਕ ਪੰਜ ਮੰਗ ਕੇ ਜਿੰਨੇ ਮਰਜ਼ੀ ਘਟਾਈ ਜਾਓ ਹੌਲੀ ਹੌਲੀ।
ਬਿਲਕੁਲ ਬਿਲਕੁਲ।
ਹਾਂਜੀ, 90 ਦੀ ਹਾਂ ਨਾ ਜੀ।
ਹਾਂ 90 ਦੀ ਹੁਣ ਜਾਣ ਦਿਓ ਹਨਾ ਜੀ। ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹਨਾ,
ਹਾਂਜੀ, ਮੋੜਦੇ ਨਹੀਂ ਕਰਦਾ ਕਿ ਵਿੱਚੋਂ ਛੋਟ ਚਾਪਾ ਕਰਦਾ।
ਛੋਟ ਛੱਪਾ ਹੋ ਜੂ।
ਹਾਂਜੀ, ਦੋ ਟਾਈਮ ਕੋਈ ਵੀਰ ਆ ਕੇ ਚੋ ਕੇ ਤਸੱਲੀ ਕਰਕੇ ਖੜੇ, ਦੁੱਧ ਦਾ ਨਹੀਂ ਝੂਠ ਹੋਊਗਾ ਆਪਣਾ ਇੱਕ ਮਾਲਾ ਵੀ।
ਠੀਕ ਆ। ਬਾਕੀ ਵੀਰੇ ਬਿਲਕੁਲ ਬਿਲਕੁਲ ਬਿਲਕੁਲ, ਦੁੱਧ ਵੀਰੇ ਦੱਸੀ ਜਾਂਦੀ ਆ, ਦੁੱਧ ਵਾਲੀ ਆ। ਠੀਕ ਆ। ਤੀਜੇ ਨੰਬਰ ਤੇ ਆ ਗਈ, ਦੂਜਾ ਸੂਆ ਜੀ।
ਗਾੜੀ ਆ ਗਈ ਹੈ ਝੋਟੀ, ਦੂਜਾ ਸੂਆ। ਹਾਂਜੀ, ਇਹਦੇ ਮਗਰ ਕੱਟਾ।
ਇਹਦਾ ਬੱਚਾ ਗਿਆ ਗਿਆ ਕੱਟਾ ਗਿਆ ਜੀ, ਤਾਜੀ ਆ ਜੀ ਹਨਾ।
ਹਾਂਜੀ, ਤਾਜੀ ਹੈ ਜੀ, ਮੈਂ ਦੋ ਦਿਨਾਂ ਦੇ ਸੂਈ, ਦੋਵਾਂ ਦਿਨਾਂ ਦੀ ਸੂਈ ਹੈ।
ਠੀਕ ਹੈ ਜੀ, ਦੋਵਾਂ ਦਿਨਾਂ ਦੀ। ਠੀਕ ਹੈ ਜੀ। ਤਾਂ ਵੇਖੋ ਵੀਰੋ, ਸਿੰਗ ਸੁੰਗ ਦੀ ਫੇਸ ਕੁਆਲਿਟੀ ਤੇ ਕੱਦ ਕਾਠ ਵੀ ਇਹਦਾ ਵੱਡਾ ਆ।
ਵੱਡਾ।
ਠੀਕ ਹੈ।
ਇਹਦੇ ਥੱਲੇ ਕਿੰਨਾ ਹੁਣ ਸਟਾਰਟਿੰਗ ਵੀਰ ਜੀ?
ਇਹਦੇ ਕੋਲ 10 ਕਿਲੋ ਐ ਵੇਲੇ।
ਠੀਕ ਹੈ ਜੀ।
ਝੋਟੀ ਦੁੱਧ 15 ਕਿਲੋ ਚਵਾਊਗੀ। ਝੋਟੀ ਨੇ ਨਾ ਜੀ ਨਹੀਂ ਲਾਇਆ ਥੋੜਾ ਜਾ ਕੇ, ਦਿਲ ਨਹੀਂ ਧਰਿਆ।
ਅੱਛਾ ਜੀ, ਵੱਡੀ ਝੋਟੀ ਹੈ ਆ, ਦਿਲ ਨਹੀਂ ਧਰਿਆ ਆ ਗਿਆ ਹਨਾ ਜੀ? ਬਿਲਕੁਲ, ਆ ਵੱਡੀ ਝੋਟੀ ਆ, ਇੰਨਾ ਦੁੱਧ ਤਾਂ
ਝੋਟੀ ਚੋਣ ਪੋਲੀ, ਰੂੰ ਵਰਗੀ ਪੋਲੀ, ਫਿਰ ਐ ਠੰਡੀਆਂ ਜਿੱਥੇ ਮਰਜ਼ੀ ਭਾਵੇਂ
ਬਿਲਕੁਲ। ਸਿੰਘ ਸੁੰਗ ਸਿੰਘ ਸੁੰਗ ਚੰਗਾ ਲੱਗਿਆ ਜੀ।
ਮਾੜੇ ਜੇ ਰੱਸੀ ਨਾਲ ਬੰਨ ਛੱਡੋ, ਕਿਤੇ ਹਿੱਲਣਗੀਆਂ ਨਹੀਂ। ਸਿੰਘ ਵੇਖੋ ਐ ਬਰਾਬਰ ਵੇ ਝੋਟੀ, ਬਹੁਤ ਸੋਹਣੀ ਝੋਟੀ ਆ।
ਤੋਰ ਦਿਓ ਵੀਰ ਜੀ, ਤੋਰ ਦਿਓ।
ਵੇਖੋ
ਵੇਖੋ ਵੀਰ, ਬਾਕੀ ਕੱਦ ਕਾਠ ਚੰਗਾ ਲੱਗਿਆ, ਸੋਹਣੀ ਝੋਟੀ ਆ।
ਮਗਰ ਕੱਟਾ ਜੇ ਦਿਆ ਵੀ।
ਕੱਟਾ ਹੈਗਾ ਇਹ ਬੋਲੇ ਤੇ ਨਹੀਂ ਹਨਾ?
ਹਾਂਜੀ, ਬੋਲੇ ਤੇ ਜੀ।
ਠੀਕ ਹੈ, ਵਧੀਆ ਲੱਗਿਆ ਥਣ ਥੁਣ ਵੀ ਤਾਂ ਹੈ ਵੀ ਵੀਰੋ ਨੀਲੀ ਰਾਵੀ ਆ।
ਥਣ ਵੀ ਬਹੁਤ ਸਪੈਸ਼ਲ ਆ, ਨੀਲੀ ਰਾਵੀ ਆ।
ਸਫਾਈਆਂ ਸਫਾਈਆਂ ਬਹੁਤ ਨੇ, ਚੈੱਕ ਕਰ ਲਓ।
ਹਾਂਜੀ,
ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਲੱਖ ਦੀ ਦੇ ਦਈਏ।
ਲੱਖ ਦੀ ਕਰ ਦਿਓ ਚੋਂ ਮਾਨਤਾਨ।
ਹਾਂਜੀ, ਜੋ ਕਰਾਉਣਾ ਕਰਾ ਦਿਓ, ਤੁਹਾਨੂੰ ਨਹੀਂ ਨਾ, ਜਿੰਨੇ ਦੀ ਦੇਣੀ ਦੇ ਦਿਓ।
ਇਹ ਵੀ ਹਾਂ ਨਾ ਕਰਦੀ ਫਿਰ
ਹਾਂ ਨਾ ਕਰ ਦਿਓ।
ਸੇਮ ਹੀ ਕਰ ਦਿਓ ਰੇਟ ਇਹਦਾ ਵੀ।
90 ਦੀ,
ਠੀਕ ਹੈ ਜੀ,
90 ਦੇ ਵਿੱਚੋਂ ਫਿਰ 200 ਰੁਪਈਆ ਛੋਟ ਹੀ।
ਛੋਟੀ ਹੋਣੀ ਹੈ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਰੇਟ ਜਾਇਜ਼ ਆ ਵੀਰ ਦਾ। ਵੱਡੀ ਝੋਟੀ ਆ ਵੀਰੇ, ਉਹ ਕੱਦ ਕਾਠ ਵਾਲੀ ਆ ਤੇ ਇਹ ਵੀ 90 ਦੀ ਹੋ ਜੂਗੀ, ਤਾਂ ਰੇਟ ਜਾਇਜ਼ ਆ।
ਜਾਇਜ਼ ਆ ਉਹ ਤਾਂ। ਹਾਂਜੀ ਹਾਂਜੀ,
ਚੰਗੀਆਂ ਝੋਟੀਆਂ ਨੇ, ਨੀਲੀ ਰਾਵੀ 'ਚ ਪੱਖ ਰੱਖਦੀਆਂ, ਤਾਜ਼ੀਆਂ ਸੂਈਆਂ ਨੇ। ਤਾਂ ਫੋਨ ਬਾਕੀ ਵੀਰ ਨੂੰ ਜ਼ਰੂਰ ਲਾ ਲਿਓ। ਤਿੰਨ ਪਸ਼ੂ ਵੀਰੇ ਕੋਲੇ, ਉਹ ਵੀ 90 ਦੀ ਹੋ ਜੂ। ਤਾਂ ਇਹ ਵੀ ਝੋਟੀ ਬਹੁਤ ਚੰਗੀ ਆ ਵੀਰਿਓ। ਤਾਂ ਜੇ ਕੋਈ ਜੋੜਾ ਪਾਲੂ ਕਰ ਦਿਓ ਵੀਰ ਜੀ ਮਾਨਤਾਨ।
ਵਿੱਚੋਂ ਕਰ ਦਾਂਗੇ, ਛੋਟ ਚੱਪਾ ਕਰ ਦਾਂਗੇ ਜੇ ਕੋਈ ਜੋੜਾ ਪਾਊਗਾ ਤੇ।
ਠੀਕ ਹੈ ਵੀਰੇ। ਤਿੰਨ ਪਸ਼ੂ ਆ ਵੀਰੇ ਕੋਲੇ, ਇੱਕ ਵੈੜ ਆ, ਵੈੜ ਵੀ ਚੰਗੀ ਟੌਪ ਕਲਾਸ ਆ ਵੀਰਿਓ। ਤਾਂ ਬਾਕੀ ਉਹ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰ ਜੀ, ਇੱਕ ਵਾਰੀ ਪਿੰਡ ਦੱਸ ਦਿਓ ਆਪਣਾ।
ਪਿੰਡ ਆਪਣਾ ਪੰਡੋਰੀ ਵੜੈਚ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਜੇ।
ਠੀਕ ਹੈ ਜੀ, ਠੀਕ ਹੈ ਜੀ, ਤਾਂ ਠੀਕ ਹੈ ਜੀ, ਠੀਕ ਹੈ ਵੀਰੇ, ਬਿਲਕੁਲ
ਹਾਂਜੀ, ਨਾਮ ਮੇਰਾ ਮੇਜਰ ਸਿੰਘ ਜੇ। ਮੇਨ ਰੋਡ ਤੇ ਹੀ ਆਪਣਾ ਘਰ ਆ, ਬਾਹਰਲੇ ਬੰਨੇ। ਕੋਈ ਏਡਾ ਔਖਾ ਨਹੀਂ, ਵੀਰ ਆਵੇ ਆਪਣੀ ਚੋ ਕੇ ਤਸੱਲੀ ਕਰਕੇ ਫੇਰ ਖੜੇ।
ਬਿਲਕੁਲ ਬਿਲਕੁਲ, ਹਾਂ
ਦੋਵੇਂ ਟਾਈਮ ਆਵੇ, ਜਦੋਂ ਆਪਾਂ ਪੈਸੇ ਖਰਚਣਾ ਕੀ ਲੋੜ ਐਡਾ ਲੰਮਾ ਕੰਮ ਕਰਨ ਦੀ, ਆਓ ਤੇ ਚੋ ਤੇ ਤਸੱਲੀ ਕਰੋ।
ਬਿਲਕੁਲ ਬਿਲਕੁਲ। ਚੋ ਤਸੱਲੀ ਕਰਨ ਸੂਏ ਸਵਾਏ ਪਸ਼ੂ ਆ ਤਿੰਨੇ, ਬਿਲਕੁਲ ਗੱਬਣਾ ਹਨਾ।
ਪਸ਼ੂ ਆ ਬਸ ਜੀ, ਇਹ ਕਿਹੜੇ ਗੱਬਣ ਆ। ਹਾਂਜੀ, ਉਹਦਾ ਆਨਲਾਈਨ ਆਪਣੀ ਫੁੱਲ ਗਰੰਟੀ ਹੋਊਗੀ।
ਤੇ ਆ
ਜਿੰਨਾ ਦੁੱਧ ਦੱਸਿਆ ਉਹਨੋਂ ਕਿਲੋ ਵੱਧ ਹੀ ਨਿਕਲੂ, ਘੱਟ ਨਹੀਂ ਆਪਣਾ ਨਿਕਲਦਾ।
ਆਨਲਾਈਨ ਗਰੰਟੀ ਨਹੀਂ, ਬਿਲਕੁਲ ਬਿਲਕੁਲ, ਪਤਾ ਲੱਗੀ ਜਾਂਦਾ ਪਸ਼ੂਆਂ ਤੋਂ ਵੀ, ਲੇਵੇ ਦੱਸੀ ਜਾਂਦੇ ਆ, ਤਾਂ ਚੰਗੇ ਪਸ਼ੂ ਆ।
ਹਾਂਜੀ ਹਾਂਜੀ, ਚੰਗੇ
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਫੋਨ ਜ਼ਰੂਰ ਲਾ ਲਿਓ ਜੀ, ਤਾਂ ਛੋਟ ਛੱਪਾ ਵੀ ਖੁੱਲਾ ਹੋ ਜੂ।
ਹੋ ਜਾਊਗਾ।
ਠੀਕ ਆ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।